ਰੀਸੈਂਟਲੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿ ਅੱਜ ਕੱਲ੍ਹ ਇੱਦਾਂ ਦੀਆਂ ਵੀਡੀਓਜ਼ ਆ ਰਹੀਆਂ ਨੇ ਜਿਹੜੀਆਂ ਕਿ ਆਪਣੀ ਕਮਿਊਨਿਟੀ ਦੇ ਅਗੇਂਸਟ ਹੈਗੀਆਂ ਨੇ, ਜਿਹੜੇ ਜਿਸ ਵੀਡੀਓਜ਼ ਦੇ ਵਿੱਚ ਆਪਣੇ ਲੋਕਾਂ ਨੂੰ ਹਰਾਸ ਕੀਤਾ ਜਾ ਰਿਹਾ ਹੈਗਾ ਤੇ ਰੇਸਿਜ਼ਮ ਇੱਕ ਵਾਰ ਫਿਰ ਤੋਂ ਉੱਭਰ ਕੇ ਆ ਰਿਹਾ। ਪਹਿਲਾਂ ਸੁਣਦੇ ਹੁੰਦੇ ਸੀ ਜਦੋਂ ਲੋਕ ਬਾਹਰਲੇ ਦੇਸ਼ ਵਿੱਚ ਗਏ ਸੀ, ਕਿਸੇ canada, ਕੋਈ canada 'ਚ ਗਿਆ ਸੀ, ਕੋਈ ਅਮਰੀਕਾ 'ਚ ਜਾਂ ਯੂਕੇ ਦੇ ਵਿੱਚ, ਤਾਂ ਉੱਥੇ ਇਹ ਚੀਜ਼ ਆਪਾਂ ਸੁਣਦੇ ਹੁੰਦੇ ਸੀ ਕਿ ਗੋਰੇ ਸਾਡੇ ਨਾਲ ਵਿਤਕਰਾ ਕਰਦੇ ਹੈਗੇ। ਪਰ ਅੱਜ ਦੇ ਟਾਈਮ ਦੇ ਵਿੱਚ ਕੀ ਆ ਕਿ ਇਹ ਚੀਜ਼ ਫਿਰ ਸ਼ੁਰੂ ਹੋ ਚੁੱਕੀ ਹੈਗੀ। ਰੀਸੈਂਟਲੀ ਇੱਦਾਂ ਦੀਆਂ ਵੀਡੀਓਜ਼ ਆਈਆਂ ਨੇ ਜਿਹਦੇ ਵਿੱਚ ਕਿ ਆਪਣੀ ਕਮਿਊਨਿਟੀ ਨੂੰ ਬਹੁਤ ਡੀਫੇਮ ਕੀਤਾ ਗਿਆ।
People are horrified after there's been claims of visitors pooping in the sand at beaches in Ontario.
So I'm tired.
ਸੋ ਜਦੋਂ ਆਪਾਂ ਪਹਿਲੇ ਟਾਈਮਾਂ 'ਚ ਸੁਣਦੇ ਹੁੰਦੇ ਸੀ ਨਾ, ਉਦੋਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਦੌਰ ਨਹੀਂ ਸੀ ਹੁੰਦਾ, ਕਿਉਂਕਿ ਹੁਣ ਸੋਸ਼ਲ ਮੀਡੀਆ ਦੇ ਫਾਇਦੇ ਵੀ ਬਹੁਤ ਆ ਤੇ ਇਹਦੇ ਨੁਕਸਾਨ ਵੀ ਬਹੁਤ ਆ। ਸਾਹਮਣੇ ਵਾਲੇ ਬੰਦੇ ਨੇ ਕੀ ਕਰਨਾ, ਇੱਕ ਫੋਟੋ ਖਿੱਚ ਕੇ ਪਾ ਦੇਣੀ ਆ ਤੇ ਜਦੋਂ ਉਹ ਫੋਟੋ ਵਾਇਰਲ ਹੁੰਦੀ ਆ ਨਾ, ਉਹ ਗੱਲ ਕੋਈ ਹੋਰ ਹੁੰਦੀ ਆ, ਐਡਿਟ ਹੁੰਦੀ ਹੁੰਦੀ ਫੋਟੋ ਐਵੇਂ ਜਾਂਦੀ ਆ ਕਿ ਉਹ ਕਈ ਵਾਰ ਚੀਜ਼ ਕੁਛ ਹੋਰ ਹੁੰਦੀ ਹੈ ਤੇ ਬਣ ਕੁਛ ਹੋਰ ਜਾਂਦੀ ਆ ਤੇ ਬਿਨਾਂ ਵਜ੍ਹਾ ਲੜਾਈ ਦਾ ਕਾਰਨ ਵੀ ਬਣ ਜਾਂਦੀ ਆ। ਸੋ ਉੱਥੇ ਹੀ ਜੇ ਆਪਾਂ ਗੱਲ ਕਰੀਏ ਹੁਣ ਆ ਰੀਸੈਂਟ ਨਿਊਜ਼ ਦੀ ਨਾ, ਹੁਣ ਸਾਰੀਆਂ ਨਿਊਜ਼ ਸਾਹਮਣੇ ਆ ਰਹੀਆਂ ਜਿਹਦੇ ਵਿੱਚ ਗੋਰੇ ਵੀ ਆ ਜਿਹੜੇ ਉਹ ਵੀ ਪੰਜਾਬੀਆਂ ਨੂੰ ਬਲੇਮ ਲਾ ਰਹੇ ਆ, punjabi ਵੀ ਗੋਰਿਆਂ ਨੂੰ ਬੋਲ ਰਹੇ ਆ। ਇੱਕ ਤਰ੍ਹਾਂ ਦਾ ਇੱਕ ਦੂਜੇ ਦੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ।
ਤੇ ਸ਼ੁਰੂਆਤ ਕਰੀਏ ਗੱਲ ਦੀ ਤਾਂ ਜਦੋਂ ਕਿਸੇ ਨੇ ਇੱਕ ਵੀਡੀਓ ਪਾਈ, ਇੱਕ ਗੋਰੀ ਨੇ ਇਸ tiktok ਤੇ ਵੀਡੀਓ ਪਾਈ, ਉਹ ਕਹਿੰਦੀ ਕਿ ਆਪਣੀ ਜਿਹੜੀ ਇੰਡੀਅਨ ਕਮਿਊਨਿਟੀ ਦੇ ਲੋਕ ਹੈਗੇ ਵਸਾਗਾ ਬੀਚ ਦੇ ਉੱਤੇ ਜਾ ਕੇ ਟੋਇਲਟ ਕਰਦੇ ਹੈਗੇ, ਉੱਥੇ ਪਿਸ਼ਾਬ ਕਰਦੇ ਹੈਗੇ। ਸੋ ਇਹ ਚੀਜ਼ ਕਿੰਨੀ ਕੁ ਸੱਚ ਆ, ਕਿੰਨੀ ਕੁ ਝੂਠ ਆ, ਇਹ ਕੁਛ ਨਹੀਂ ਪਤਾ, ਸਿਰਫ ਉਹਨੇ ਬੋਲ ਕੇ ਪਾਇਆ। ਤੇ ਆਪਣੇ ਚਲੋ ਆਪਣੇ ਲੋਕ ਜ਼ਿਆਦਾ ਉਸ ਵਸਾਗਾ ਬੀਚ ਤੇ ਜਾਂਦੇ ਨੇਗੇ ਹਨਾ, ਉੱਥੇ ਘੁੰਮਣ ਫਿਰਨ ਜਾਂਦੇ ਨੇਗੇ, ਹੋਰ ਕਮਿਊਨਿਟੀਆਂ ਵੀ ਬਹੁਤ ਜਾਂਦੀਆਂ ਨੇ, ਸਾਰੀਆਂ ਕਮਿਊਨਿਟੀ, ਪਰ ਉਹਨਾਂ ਨੇ ਆਪਣੀ ਕਮਿਊਨਿਟੀ ਨੂੰ ਟਾਰਗੇਟ ਕੀਤਾ। ਉਹਦੇ ਨੀਚੇ ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ। ਉਸ ਵੀਡੀਓ ਨੂੰ ਦੇਖ ਕੇ ਆਪਣੇ ਹੀ ਕਿਸੇ ਬੰਦੇ ਨੇ ਵੀਡੀਓ ਪਾਤੀ, ਉਹਨੇ ਇਹ ਚੀਜ਼ ਕਹਿਤੀ ਕਿ ਹਾਂਜੀ ਵੀ ਉਹਦੀ ਗੱਲ ਸੱਚ ਆ ਗਈ, ਇੰਨੇ ਪਰਸੈਂਟ ਲੋਕ ਹੈਗੇ ਹੈਗੇ ਜਿਹੜੇ ਇਹ ਚੀਜ਼ ਕਰਦੇ ਹੈਗੇ, ਜਿਹਦੇ ਨਾਲ ਕਿ ਉਹਨਾਂ ਲੋਕਾਂ ਦੀ ਆਪਣੀ ਕਮਿਊਨਿਟੀ ਦੇ ਪ੍ਰਤੀ ਹੇਟ ਵੱਧ ਗਈ ਹੈਗੀ।
ਹੂੰ
ਉਹ ਹੇਟ ਵਧਣ ਦੇ ਨਾਲ ਹੁਣ ਇੰਨੀਆਂ ਹੋਰ ਵੀਡੀਓ ਸਾਹਮਣੇ ਆਉਣ ਲੱਗ ਗਈਆਂ। ਕੋਈ ਬਜ਼ੁਰਗ ਸੜਕ 'ਤੇ ਆਪਣੀ ਵਾਕ ਕਰ ਰਿਹਾ, ਉਹਨੂੰ ਕੋਈ ਗੋਰਾ ਤੰਗ ਕਰ ਰਿਹਾ, ਨਾਲੇ ਵੀਡੀਓ ਬਣਾ ਰਿਹਾ।
Hey, hey. Hey, back. Yeah, go, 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 go. Yeah, go. Don't follow, don't follow me. Don't follow me. Yeah. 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 I didn't say anything to you. Hey, back off. Hey, look at that. Look at that. Yeah. Hey, back off. Hey.
ਇਸ ਤੋਂ ਇਲਾਵਾ ਦਲਜੀਤ ਦਾ ਕੰਸਰਟ ਸੀਗਾ ਇੱਥੇ ਸਕੋਸ਼ੀਆ ਅਰੀਨਾ ਦੇ ਵਿੱਚ, ਸੋ ਕਿਸੇ ਨੇ ਵੀਡੀਓ ਪਾਈ, ਯੂਟਿਊਬਰ ਆ ਬਾਈ, ਉਹਨਾਂ ਨੇ ਵੀਡੀਓ ਪਾਈ, ਉਸ ਦੀ ਵੀਡੀਓ ਦੇ ਨੀਚੇ ਗੋਰਿਆਂ ਨੇ ਇੰਨੇ ਗੰਦੇ ਕਮੈਂਟ ਕੀਤੇ, ਆਪਣੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਕਿ ਸਮੈਲੀ ਪੀਪਲ ਕਹਿ ਕੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਤਾਂ ਸਾਰੀਆਂ ਊਬਰਸ ਬੰਦ ਹੋਣਗੀਆਂ, ਅੱਜ ਤਾਂ ਕੋਈ ਟਰੱਕ ਨਹੀਂ ਡਾਊਨਟਾਊਨ 'ਚ ਹੈਗਾ, ਕਿਉਂਕਿ ਵੀ ਸਾਰੇ punjabi ਤਾਂ ਅੱਜ ਇੱਥੇ ਆਏ ਹੋਏ ਆ, punjabi ਇਹ ਸਾਰੇ ਕੰਮ ਕਰਦੇ ਹੈਗੇ, ਹੈ ਨਾ।
ਹਮ
ਸੋ ਉਹਨਾਂ ਨੇ ਬਹੁਤ ਗੰਦੇ ਗੰਦੇ ਕਮੈਂਟ ਕੀਤੇ ਇਸ ਚੀਜ਼ ਬਾਰੇ। ਸੋ ਜਿੱਥੋਂ ਇਹ ਚੀਜ਼ ਪਤਾ ਲੱਗਦੀ ਹੈ ਵੀ ਇੰਨੀ ਜ਼ਿਆਦਾ ਜਿਹੜੀ ਹੇਟ ਆਪਣੀ ਕਮਿਊਨਿਟੀ ਦੇ ਪ੍ਰਤੀ ਵੱਧ ਚੁੱਕੀ ਹੈਗੀ।
ਹਮ ਸੋ ਜੇ ਆਪਾਂ canada ਦੀ ਗੱਲ ਕਰੀਏ ਤੇ canada ਇੱਕ ਇਹੋ ਜਿਹੀ ਕੰਟਰੀ ਹੈ ਜਿੱਥੇ ਇੱਕ ਕਿਸਮ ਦੇ ਲੋਕ ਨਹੀਂ ਰਹਿੰਦੇ, ਨਾ ਇੱਕ ਧਰਮ ਦੇ ਲੋਕ ਰਹਿੰਦੇ, ਮਲਟੀਕਲਚਰਲ ਕੰਟਰੀ ਆ। ਤੇ ਇੱਥੋਂ ਦੀ ਜਿਹੜੀ ਗਵਰਨਮੈਂਟ ਵੀ ਆ, ਉਹਨੇ ਵੀ ਟਾਈਮ ਟੂ ਟਾਈਮ ਜਿਹੜੇ ਆ ਅਲੱਗ-ਅਲੱਗ ਕੰਟਰੀ ਦੇ ਲੋਕ ਬੁਲਾਏ ਆ ਇੱਥੇ। ਜਦੋਂ ਦਲਜੀਤ ਦਾ ਕੰਸਰਟ ਸੀ, ਆਪਾਂ ਸਾਰਿਆਂ ਨੇ ਜਸਟਿਨ ਟਰੂਡੋ ਦੀ ਵੀਡੀਓ ਵੀ ਦੇਖੀ ਸੀਗੀ ਕਿ ਉਹ ਸਪੈਸ਼ਲ ਰੁਕਿਆ ਸੀਗਾ, ਹਨਾ, ਉਹ ਦਲਜੀਤ ਨੂੰ ਮਿਲਿਆ, ਉਹਨੇ ਉਹਦੇ ਨਾਲ ਗੱਲਬਾਤ ਕੀਤੀ, ਹਨਾ। ਸੋ ਉਸ ਬੰਦੇ ਨੇ ਤਾਂ ਇੱਕ ਹਿਸਾਬ ਦਾ ਕਹਿ ਲਓ ਕਿ ਉਹਦੀ ਹੌਸਲਾ ਅਫਜ਼ਾਈ ਕੀਤੀ ਹੈ, ਜਿਵੇਂ ਵੀ ਆਪਾਂ ਇਹ ਚੀਜ਼ ਨੂੰ ਲੈ ਲਈਏ। ਜਦੋਂ ਵੀ ਕੋਈ ਇੰਡੀਅਨ ਫੈਸਟੀਵਲਸ ਆਉਂਦੇ ਆ, ਆਪਾਂ ਵਿਸਾਖੀ ਦੀ ਗੱਲ ਕਰੀਏ, ਆਪਾਂ ਦੀਵਾਲੀ ਦੀ ਗੱਲ ਕਰੀਏ, ਹਰ ਟਾਈਮ ਦੇ ਉੱਤੇ ਇੱਥੋਂ ਦੇ ਐਮ ਪੀ, ਚਾਹੇ ਉਹ ਗੋਰੇ ਆ ਚਾਹੇ ਉਹ ਕਾਲੇ ਆ, ਉਹ ਆਲਵੇਜ਼ ਵੀਡੀਓ ਪਾਉਂਦੇ ਆ। ਮਤਲਬ ਉਹ ਇਹ ਚੀਜ਼ ਦੂਜੀ ਕਮਿਊਨਿਟੀ ਨੂੰ ਵੀ ਰਿਅਲਾਈਜ਼ ਕਰਵਾਉਂਦੇ ਕਿ ਹਾਂ, ਅਸੀਂ ਤੁਹਾਡੇ ਧਰਮ ਦਾ, ਤੁਹਾਡੇ ਤਿਉਹਾਰਾਂ ਦਾ ਸਨਮਾਨ ਕਰਦੇ ਆ। ਹੁਣ ਦਲਜੀਤ ਦੇ ਕੰਸਰਟ ਦੇ ਉੱਤੇ ਮੈਂ ਵੀ ਉਹ ਕਮੈਂਟ ਪੜ੍ਹੇ, ਮਤਲਬ ਲੋਕਾਂ ਨੇ ਬਹੁਤ ਕਮੈਂਟ ਕੀਤੇ। ਕਿਤੇ ਨਾ ਕਿਤੇ ਉਹ ਜਿਹੜੀ ਇੱਕ ਵੀਡੀਓ ਵਸਾਗਾ ਬੀਚ ਦੀ ਪਈ ਸੀਗੀ, ਉੱਥੋਂ ਲੈ ਕੇ ਹੀ ਇਹ ਮਾਮਲਾ ਸ਼ੁਰੂ ਹੋਇਆ। ਸੋ ਜਿਹੜਾ ਵੀ ਬੰਦਾ ਵੀਡੀਓ ਪਾਉਂਦਾ ਵਾ, ਮੈਨੂੰ ਲੱਗਦਾ ਕੋਈ ਵੀ ਸੋਸ਼ਲ ਮੀਡੀਆ ਤੇ ਆ ਜਾਂ influencer ਹੁੰਦਾ ਵਾ, ਆਲਵੇਜ਼ ਉਹਦਾ ਫਰਜ਼ ਹੁੰਦਾ ਵਾ ਕਿ ਮੈਂ ਕੀ ਪਾ ਰਿਹਾ ਵਾਂ ਜਾਂ ਜਿਹੜੀ ਮੈਂ ਪੋਸਟ ਪਾਊਂਗਾ ਮੇਰੇ ਤਾਂ ਵਿਊ ਆ ਜਾਣੇ ਆ, ਬਟ ਲੋਕਾਂ ਦੀ ਲਾਈਫ ਦੇ ਉੱਤੇ ਇਹਦਾ ਕੀ ਇਫੈਕਟ ਪਊਗਾ। ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਕਮਿਊਨਿਟੀ 'ਚ ਹੇਟ ਵਧੀ, ਇਹ ਹੇਟ ਵੈਸੇ ਅੱਜ ਦੀ ਨਹੀਂ, ਟਾਈਮ ਟੂ ਟਾਈਮ ਕਈ ਚੀਜ਼ਾਂ ਦੇ ਉੱਤੇ ਆਪਣੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ canada ਆਏ ਸੀ, ਤੁਸੀਂ ਉਹਦੀ ਮੂਸੇ ਵਾਲੇ ਦੀ ਮੂਵੀ ਵੀ ਦੇਖੀ ਹੋਣੀ ਆ ਜਿਹੜੀ ਉਹਨੇ ਸਟੂਡੈਂਟ ਲਾਈਫ ਤੇ ਬਣਾਈ ਸੀਗੀ। ਉਹ ਮੂਵੀ ਦੇ ਵਿੱਚ ਉਹਨੇ ਸਾਰਾ ਸੱਚ ਦਿਖਾਇਆ ਸੀਗਾ, ਕਿਉਂਕਿ ਦੋ ਹਜ਼ਾਰ ਸੋਲਾਂ ਦਾ ਟਾਈਮ ਇੱਦਾਂ ਦਾ ਸੀ ਨਾ, ਉਦੋਂ ਵੀ ਕਿਸੇ ਨੇ ਵੀਡੀਓ ਪਾਈ ਸੀਗੀ, ਸ਼ਾਇਦ ਕੋਈ ਉਦੋਂ ਆਂਟੀ ਵੀ ਸੀ ਜਿਹਨੇ ਵੀਡੀਓ ਪਾਈ ਸੀਗੀ ਕਿ ਸਟੂਡੈਂਟ ਤਾਂ ਗੁਰਦੁਆਰੇ ਤੋਂ ਲੰਗਰ ਛਕਦੇ ਆ। ਸੋ ਉਸ ਵੀਡੀਓ ਦਾ ਇੰਨਾ ਕੁ ਪ੍ਰਭਾਵ ਪਿਆ ਕਿ ਗੁਰਦੁਆਰੇ ਵਾਲਿਆਂ ਨੇ ਸਟੂਡੈਂਟ ਅਲਾਓ ਕਰਨੇ ਬੰਦ ਕਰ ਦਿੱਤੇ ਸੀਗੇ ਨਾ, ਮਤਲਬ ਉੱਥੇ ਸਟੂਡੈਂਟ ਜਾਂਦੇ ਨਹੀਂ ਸੀ ਜਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਤਾਂ ਰੋਜ਼ ਇੱਥੇ ਰੋਟੀ ਖਾਣ ਆ ਜਾਂਦੇ ਹੋ। ਫਿਰ ਇੱਕ ਟਾਈਮ ਇੱਦਾਂ ਦਾ ਆਇਆ ਜਦੋਂ ਸਟੂਡੈਂਟਾਂ ਨੂੰ ਬੇਸਮੈਂਟ ਦੇਣੀਆਂ ਬੰਦ ਕਰ ਦਿੱਤੀਆਂ। ਹੁਣ ਜੇ ਆਪਾਂ ਬੇਸਮੈਂਟ ਦੀ ਗੱਲ ਕਰੀਏ, ਆਪਾਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਆ ਜਿਹੜੇ ਵਿੱਚ ਓਨਰਸ ਨੇ ਸਟੂਡੈਂਟਸ ਨੂੰ ਬੇਸਮੈਂਟ ਦਿੱਤੀ ਹੁੰਦੀ ਆ, ਉਹ ਬੇਸਮੈਂਟ ਸਾਫ਼ ਨਹੀਂ ਰੱਖਦੇ। ਪਰ ਪਿੱਛੇ ਜੇ ਆਪਾਂ ਇੱਕ ਵੀਡੀਓ ਇਹ ਵੀ ਦੇਖੀ ਸੀਗੀ ਜਦੋਂ ਓਨਰ ਨੇ ਜਿਹੜਾ ਸੀਗਾ ਟੈਨੈਂਟ ਨੂੰ ਤੰਗ ਕੀਤਾ ਸੀਗਾ। ਸੋ ਚੰਗੇ ਮਾੜੇ ਲੋਕ ਜਿਹੜੇ ਆ ਹਰੇਕ ਧਰਮ ਦੇ ਹੁੰਦੇ ਆ, ਆਪਾਂ ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਇਹ ਚੀਜ਼ punjabi ਕਰਦੇ ਆ। ਬਸ ਇਹ ਆ ਕਿ ਜਦੋਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਆਪਣੇ ਸਾਹਮਣੇ ਕੋਈ ਚੀਜ਼ ਆ ਜਾਂਦੀ, ਉਦੋਂ ਆਪਾਂ ਨੂੰ ਲੱਗਦਾ ਕਿ ਇਹ ਤਾਂ ਸਾਰੇ ਲੋਕ ਹੀ ਮਾੜੇ ਆ।
ਆਪਣੇ ਲੋਕ ਆਪਣਿਆਂ ਨੂੰ ਹੀ ਟਾਰਗੇਟ ਕਰ ਰਹੇ ਹੈਗੇ। ਤੁਸੀਂ ਵੀਡੀਓਜ਼ ਦੇ ਵਿੱਚ ਦੇਖਦੇ ਹੋਵੋਗੇ, ਲੋਕ ਵਿਊ ਲੈਣ ਦੇ ਮਾਰੇ ਜਾਂ ਲੋਕ ਆ ਪਾਪੂਲਰ ਹੋਣ ਦੇ ਮਾਰੇ ਆਪਣੇ ਲੋਕਾਂ ਨੂੰ ਗਲਤ ਮਲਤ ਬੋਲਦੇ ਆ, ਜਾਂ ਕਈ ਪੇਜਾਂ ਵਾਲੇ ਫੇਮ ਲੈਣ ਦੇ ਮਾਰੇ ਇਹਨਾਂ ਚੀਜ਼ਾਂ 'ਤੇ ਮਤਲਬ ਕਿ ਬੋਲਦੇ ਰਹਿੰਦੇ ਹੈਗੇ।
ਹੂੰ
ਪਰ ਉਸ ਚੀਜ਼ ਦਾ ਅੱਗੇ ਜਾ ਕੇ ਕਿੰਨਾ ਕੁ ਅਸਰ ਪੈਂਦਾ, ਜਿਵੇਂ ਹੁਣ ਆਪਾਂ ਰੀਸੈਂਟਲੀ ਇਸ ਮੁੱਦੇ ਦੀ ਗੱਲ ਕਰੀਏ ਜਿਹਦੇ ਵਿੱਚ ਕਿ ਆਪਣੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ, ਇਹਦੇ ਵਿੱਚ ਹੁਣ ਸਾਰੇ ਆ ਗਏ। ਇਹਦੇ ਵਿੱਚ ਇਹ ਨਹੀਂ ਹੈ ਇਕੱਲੇ ਸਟੂਡੈਂਟ ਆ ਜਾਂ ਕੋਈ ਕੱਚੇ ਆ, ਸਾਰੇ ਪੱਕੇ ਸਿਟੀਜ਼ਨ ਸਾਰੇ ਆ ਇਸ ਚੀਜ਼ ਦੇ ਵਿੱਚ।
ਹੂੰ
ਹਰ ਇੱਕ ਦੀ ਫੈਮਿਲੀ ਦੇ ਵਿੱਚ ਅੱਗੇ ਜਾ ਕੇ ਬੱਚਿਆਂ ਨੇ ਸਕੂਲ ਦੇ ਵਿੱਚ ਜਾਣਾ ਅਤੇ ਉਹਨਾਂ ਸਕੂਲ ਵਾਲੇ ਬੱਚਿਆਂ ਨੇ ਹੋਰ ਬੱਚਿਆਂ ਦੇ ਨਾਲ ਪੜ੍ਹਨਾ ਗਾ। ਸੋ ਉਹਨਾਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਅੱਗੇ ਜਾ ਕੇ ਸਾਹਮਣਾ ਕਰਨਾ ਪਊਗਾ, ਜਿਹੜੀ ਆ ਹੇਟ ਜਿਹੜੀ ਇਹ ਚੱਲ ਰਹੀ ਹੈਗੀ।
ਹੂੰ
ਅਤੇ ਹੇਟ ਚਲਾਉਣ ਵਾਲੇ ਕੌਣ ਨੇ? ਜਿਹੜੇ ਆ ਵੀਡੀਓਜ਼ ਬਣਾਉਂਦੇ ਨੇਗੇ, ਇੱਕ ਦੂਜੇ ਦੇ ਪ੍ਰਤੀ ਬੋਲਦੇ ਨੇਗੇ ਅਤੇ ਇੱਥੋਂ ਹੀ ਜੱਜ ਕਰਦੇ ਨੇਗੇ ਕਿ ਹਾਂਜੀ ਇਹ ਕਮਿਊਨਿਟੀ ਤਾਂ ਮਾੜੀ ਹੈਗੀ, ਹੈ ਨਾ। ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਤੁਹਾਨੂੰ ਰਿਜ਼ਲਟ ਜ਼ਰੂਰ ਮਿਲਣਗੇ। ਸੋ ਇਸੇ ਕਰਕੇ ਆਪਾਂ ਹਰ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਹਾਂ ਵੀ ਮੰਨ ਲਓ, ਕਿਉਂਕਿ ਲੋਕ ਸਾਡੀਆਂ ਵੀਡੀਓਜ਼ ਦੇ ਨੀਚੇ ਵੀ ਬਹੁਤ ਕਮੈਂਟ ਇੱਦਾਂ ਦੇ ਕਰਦੇ ਹੈਗੇ, ਬੋਲਦੇ ਨੇ ਇੱਕ ਦੂਜੇ ਨੂੰ, ਪਰ ਇਹ ਨਹੀਂ ਦੇਖਦੇਗੇ ਵੀ ਉਸ ਚੀਜ਼ ਦਾ ਅਸਰ ਕਿੰਨਾ ਪਊਗਾ ਅੱਗੇ ਜਾ ਕੇ, ਹੈ ਨਾ।
ਹੂੰ
ਆਪਣੀ ਇੱਕ ਰਿਸਪੋਂਸੀਬਿਲਟੀ ਬਣਦੀ ਹੈ, ਜੇ ਆਪਣੀ ਕਮਿਊਨਿਟੀ ਦਾ ਕੋਈ ਵੀ ਬੰਦਾ ਇੱਕ ਬਾਹਰਲੀ ਕੰਟਰੀ ਦੇ ਵਿੱਚ ਹੈਗਾ, ਉਹ ਉਹਦੀ ਵੀਡੀਓ ਪਾਉਣ ਦੀ ਬਜਾਏ ਜਾਂ ਸੋਸ਼ਲ ਮੀਡੀਆ ਦੀ 'ਤੇ ਉਸ ਬੰਦੇ ਬਾਰੇ ਬੋਲਣ ਦੀ ਬਜਾਏ ਜੇ ਕਿਸੇ ਹੋਰ ਤਰੀਕੇ ਦੇ ਨਾਲ ਉਸ ਬਾਰੇ ਗੱਲ ਕਰੇ ਜਾਂ ਸਮਝਾਵੇ, ਤਾਂ ਮੈਨੂੰ ਲੱਗਦਾ ਇਹ ਹੇਟ ਘੱਟ ਸਕਦੀ ਆ। ਪਰ ਇਹ ਹੇਟ ਘਟਣ ਦਾ ਨਾਮ ਨਹੀਂ ਲੈ ਰਹੀ, ਇਹ ਹੇਟ ਵੱਧਦੀ ਹੀ ਜਾ ਰਹੀ ਹੈਗੀ।
ਹੂੰ ਹੁਣ ਜਿਵੇਂ ਤੁਹਾਨੂੰ ਸੁੱਖ ਨੇ ਕਿਹਾ ਸੀਗਾ ਕਿ ਸਾਡੀ ਵੀਡੀਓਜ਼ ਦੇ ਨੀਚੇ ਵੀ ਕਮੈਂਟ ਆਉਂਦੇ, ਮੈਂ ਬਹੁਤ ਵਾਰ ਦੇਖਦੀ ਹਾਂ ਕਿ ਕਈ ਵਾਰ ਨਾ ਇੱਕ ਬੰਦੇ ਨੇ ਕਮੈਂਟ ਕੀਤਾ ਹੁੰਦਾ, ਕਿਉਂਕਿ ਜੇ ਦਸ ਲੋਕ ਵਧੀਆ ਕਮੈਂਟ ਕਰ ਰਹੇ ਤਾਂ ਇੱਕ ਇਹੋ ਜਿਹਾ ਵੀ ਹੋਊਗਾ ਜਿਹੜਾ ਬੈਡ ਕਮੈਂਟ ਕਰੂਗਾ। ਉਹ ਲਾਜ਼ਮੀ ਹੈ ਜਦੋਂ ਤੁਸੀਂ ਸੋਸ਼ਲ ਮੀਡੀਆ 'ਤੇ ਹੋ। ਅਤੇ ਜਦੋਂ ਇੱਕ ਨੇ ਕਮੈਂਟ ਕੀਤਾ ਨਾ, ਵੈਸੇ ਤਾਂ ਅਸੀਂ ਨਾਲ ਦੀ ਨਾਲ ਡਿਲੀਟ ਕਰ ਦਿੰਦੇ ਹਾਂ ਨਾ, ਅਸੀਂ ਕੋਈ ਵੀ ਆਪਣਾ ਬੈਡ ਜਿਹੜਾ ਕਮੈਂਟ ਆ ਆਪਣੇ ਚੈਨਲ 'ਤੇ ਨਹੀਂ ਰੱਖਦੇ, ਕਿਉਂਕਿ ਸਾਨੂੰ ਨੈਗੇਟਿਵਿਟੀ ਨਹੀਂ ਪਸੰਦ ਨਾ। ਬਟ ਕਈ ਵਾਰ ਕੀ ਹੁੰਦਾ ਨਾ, ਜੇ ਕਿਸੇ ਇੱਕ ਨੇ ਕਮੈਂਟ ਕਰ ਦਿੱਤਾ ਤੇ ਨੀਚੇ ਦਸ ਆ ਕੇ ਵੀ ਉਹਦੇ 'ਤੇ ਕਮੈਂਟ ਕਰਨਗੇ, ਚਾਹੇ ਉਹਨਾਂ ਨੂੰ ਗੱਲ ਦਾ ਪਤਾ ਚਾਹੇ ਨਹੀਂ ਪਤਾ, ਮਤਲਬ ਉਹ ਇੱਕ ਚੀਜ਼ ਜਦੋਂ ਸ਼ੁਰੂ ਹੋ ਜਾਂਦੀ ਹੈ। ਹੁਣ ਜੇ ਮੈਂ ਆਪਣੇ ਲੋਕਾਂ ਦੀ ਵੀ ਗੱਲ ਕਰਾਂ ਹਨਾ, ਆਪਣੇ ਲੋਕ ਨਾ ਆਪਣਿਆਂ ਦਾ ਸਾਥ ਨਹੀਂ ਦਿੰਦੇ, ਚਾਹੇ ਉਹ ਕੰਮਕਾਰ ਦੇ ਵਿੱਚ ਹੋਵੇ। ਆਪਣੇ ਬਹੁਤ ਘੱਟ ਆ।
ਆਪਣੇ ਲੋਕਾਂ ਦੀ ਯੂਨਿਟੀ ਬਹੁਤ ਘੱਟ ਆ ਗਈ। ਹੋਰ ਕਮਿਊਨਿਟੀ ਦੀ ਗੱਲ ਕਰੀਏ, ਗੁਜਰਾਤੀਆਂ ਦੀ ਬਹੁਤ ਕਮਿਊਨਿਟੀ ਆਪਣੀ ਜਿਹੜੀ ਯੂਨਿਟੀ ਹੈਗੀ ਹੈਗੀ, ਹੋਰ ਲੋਕਾਂ ਦੀ ਬਹੁਤ ਯੂਨਿਟੀ ਆ, ਪਰ ਕਿਤੇ ਕਿਤੇ ਆਪਣੇ ਜਿਹੜੇ ਲੋਕ ਆ ਇਹਨਾਂ ਦੀ ਯੂਨਿਟੀ ਟੁੱਟਦੀ ਜਾ ਰਹੀ ਹੈਗੀ।
ਹੂੰ ਹੂੰ
ਮੈਂ ਤਾਂ ਇਸ ਵੀਡੀਓ ਰਾਹੀਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪੰਜਾਬੀ ਬੱਚੇ ਹੈਗੇ, ਹੈ ਨਾ, ਕੋਈ ਹੋਰ ਜਗ੍ਹਾ 'ਤੇ ਰਹਿ ਰਹੇ ਨੇ, ਕਿਸੇ ਹੋਰ ਸਟੇਟ ਦੇ ਵਿੱਚ ਇੱਥੇ ਰਹਿ ਰਹੇ ਨੇ, canada ਦੇ ਵਿੱਚ ਅਲੱਗ-ਅਲੱਗ ਜਗ੍ਹਾ 'ਤੇ ਪੀ ਆਰ ਦੇ ਲਈ ਗਏ ਹੋਏ ਨੇ, ਸੋ ਆਪਣੀ ਸੇਫਟੀ ਵੀ ਰੱਖੋ, ਕਿਉਂਕਿ ਇਸ ਚੀਜ਼ ਦਾ ਤੁਹਾਡੇ 'ਤੇ ਵੀ ਅਸਰ ਪੈ ਸਕਦਾ, ਕਿਉਂਕਿ ਜਦੋਂ ਹੇਟ ਵੱਧਦੀ ਹੈ ਤਾਂ ਉਹ ਸਾਰੇ ਪਾਸੇ ਹੀ ਵੱਧਦੀ ਆ ਫਿਰ।
ਹੂੰ ਕਿਉਂਕਿ ਆਪਣੇ ਲੋਕ ਨਾ ਆਪਣਿਆਂ ਦਾ ਸਾਥ ਨਹੀਂ ਦਿੰਦੇ, ਚਾਹੇ ਉਹ ਕੰਮਕਾਰ ਦੇ ਵਿੱਚ ਗੱਲ ਹੋਵੇ ਕਿ ਜੇ ਪੰਜਾਬੀ ਕੋਈ ਪੰਜਾਬੀ ਦੇ ਅੰਡਰ ਕੰਮ ਕਰਦਾ ਤਾਂ ਉਹਦਾ ਐਕਸਪੀਰੀਅੰਸ ਵਧੀਆ ਨਹੀਂ ਨਿਕ ਰਹਿੰਦਾ, ਕਿਉਂਕਿ ਸਾਨੂੰ ਬਹੁਤ ਸਾਰੇ ਲੋਕ ਮੈਸੇਜਿਸ ਕਰਦੇ ਆ, ਕਮੈਂਟ ਜਾਂ ਫੋਨ ਵੀ ਆਉਂਦੇ ਆ, ਕਿਉਂਕਿ ਸਾਡਾ ਕੰਮ ਐਵੇਂ ਦਾ ਵਾ ਨਾ, ਕਈ ਵਾਰ ਅਗਲੇ ਡਿਸਕਸ ਕਰਦੇ ਆ ਤਾਂ ਬਹੁਤ ਵਾਰ ਕੁੜੀਆਂ ਦੇ ਫੋਨ ਆਉਂਦੇ ਆ ਕਿ ਅਸੀਂ ਫਲਾਣੇ ਪੰਜਾਬੀ ਇੰਪਲੋਇਰ ਤੋਂ ਕੰਮ ਕਰਦੇ ਸੀਗੇ ਅਤੇ ਹੁਣ ਉਹ ਸਾਨੂੰ ਜੋਬ ਲੈਟਰ ਨਹੀਂ ਦੇ ਰਹੇ ਜਾਂ ਹੁਣ ਸਾਨੂੰ ਤੰਗ ਕਰ ਰਹੇ ਆ।
ਹੂੰ
ਸੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਇਹ ਵੀ ਤੁਹਾਡੇ ਬੱਚਿਆਂ ਵਰਗੇ, ਕਿ ਜੇ ਤੁਹਾਨੂੰ ਤੁਹਾਡੇ ਰੱਬ ਨੇ ਐਡੇ ਵੱਡੇ ਬਿਜ਼ਨਸ ਖੜੇ ਕੀਤੇ ਆ ਤੇ ਤੁਸੀਂ ਐਟਲੀਸਟ ਆਪਦੀ ਕਮਿਊਨਿਟੀ ਦੀ ਤਾਂ ਹੈਲਪ ਕਰੋ।
ਸੋ ਕਾਫੀ ਹੋਰ ਚੀਜ਼ਾਂ ਨੇ ਜਿਹੜੀਆਂ ਆਪਾਂ ਡਿਸਕਸ ਕਰਨਾ ਚਾਹੁੰਦੇ ਆਂਗੇ, ਪਰ ਵੀਡੀਓ ਕਾਫੀ ਲੰਬੀ ਹੋ ਸਕਦੀ ਹੈਗੀ। ਪਰ ਬਾਕੀ ਲੋਕ ਆਪ ਸਮਝਦਾਰ ਹੈਗੇ ਨੇ ਕਿ ਜਿਹੜਾ ਸਮਝਦਾਰ ਬੰਦਾ ਹੈਗਾ ਉਹ ਤਾਂ ਇਹ ਕੰਮ ਕਰਦਾ ਹੀ ਨਹੀਂਗਾ, ਪਰ ਜਿਹੜੇ ਸ਼ਰਾਰਤੀ ਅਨਸਰ ਹੈਗੇ ਹੈਗੇ ਉਹੀ ਇਹ ਕੰਮ ਕਰਦੇ ਹੈਗੇ, ਇੱਕ ਦੂਜੇ ਨੂੰ ਡੀਫੇਮ ਕਰਨਾ, ਹਨਾ। ਸੋ ਇਹੀ ਰਿਕੁਐਸਟ ਹੈਗੀ ਕਿ ਆਪਦੀ ਕਮਿਊਨਿਟੀ ਦੇ ਪ੍ਰਤੀ ਤੁਸੀਂ ਜਿਹੜੀ ਹੇਟ ਆ ਨਾ ਵਧਾਓ। ਜੇ ਤੁਹਾਨੂੰ ਕਦੇ ਵੀ ਕੋਈ ਬੰਦਾ ਇੱਦਾਂ ਦਾ ਮਿਲਦਾ, ਉਹਦੇ ਪ੍ਰਤੀ ਕੋਈ ਇੱਦਾਂ ਦੀ ਵੀਡੀਓ ਨਾ ਪਾਓ ਜਿਹਦੇ ਕਰਕੇ ਕਿ ਸਾਰੀ ਕਮਿਊਨਿਟੀ ਨੂੰ ਉਸ ਚੀਜ਼ ਦਾ ਖਮਿਆਜਾ ਜਿਹੜਾ ਝਾ ਆਪਣਾ ਝੱਲਣਾ ਪਵੇ।
ਹਾਂ
ਸੋ ਉਮੀਦ ਕਰਦੇ ਹਾਂਗੇ ਕਿ ਆਪਾਂ ਨੂੰ ਅੱਗੇ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਚੰਗੀਆਂ ਚੀਜ਼ਾਂ ਜ਼ਰੂਰ ਮਿਲਣਗੀਆਂ ਅਤੇ ਲੋਕ ਸ਼ਾਇਦ ਇਹਨਾਂ ਚੀਜ਼ਾਂ ਨੂੰ follow ਕਰਨ ਕਿ ਵੀ ਆਪਾਂ ਆਪਦਿਆਂ ਦੀਆਂ ਲੱਤਾਂ ਬਾਹਾਂ ਨਾ ਖਿੱਚੀਏ। ਜੇ ਕੋਈ ਸਕਸੈਸ ਹੋ ਰਿਹਾ ਤਾਂ ਆਪਾਂ ਉਹਦੇ ਵਿੱਚ ਖੁਸ਼ ਹੋਣਾ ਸਿੱਖੀਏ, ਨਾ ਕਿ ਆਪਾਂ ਇਸ ਚੀਜ਼ ਦੀ ਹੇਟ ਵਧਾਈਏ ਵੀ ਉਹ ਅੱਗੇ ਵੱਧ ਗਿਆ, ਮੈਂ ਪਿੱਛੇ ਰਹਿ ਗਿਆ।
ਹੂੰ ਹਾਂ, ਇਹਦੇ 'ਚ ਮੈਂ ਇੱਕ ਚੀਜ਼ ਐਡ ਔਨ ਕਰਦੀ, ਵੈਸੇ ਇਹ ਆਪਣੇ ਪਹਿਲਾਂ ਤੋਂ ਹੀ ਚੱਲਿਆ ਆਉਂਦਾ ਨਾ। ਆਪਣੇ 'ਚ ਪਤਾ ਕੀ ਹੁੰਦਾ ਵਾ ਕਿ ਜੇ ਤਾਂ ਕੋਈ ਗਰੀਬ ਆ, ਆਪਾਂ ਉਹਦੇ ਘਰੇ ਨਹੀਂ ਜਾਵਾਂਗੇ ਕਿ ਇਹ ਗਰੀਬ ਆ ਹਨਾ, ਇਹ ਮੇਰੇ ਸਟੈਂਡਰਡ ਦਾ ਨਹੀਂ ਆ। ਜਦੋਂ ਉਹ ਸਟੈਂਡਰਡ ਦਾ ਹੋ ਜਾਊਗਾ, ਫਿਰ ਆਪਾਂ ਉੱਦਾਂ ਉਹਦੇ ਤੋਂ ਜੈਲਸੀ ਕਰਾਂਗੇ, ਕਿਉਂਕਿ ਦੇਖੋ ਰੱਬ ਆ, ਰੱਬ ਨੇ ਤਾਂ ਹਰੇਕ ਦਾ ਟਾਈਮ ਲੈ ਕੇ ਆਉਣਾ ਹੀ ਆ। ਕਦੇ ਕਿਸੇ ਦਾ ਚੰਗਾ ਹੁੰਦਾ, ਕਦੇ ਕਿਸੇ ਦਾ ਮਾੜਾ ਹੁੰਦਾ। ਪਰ ਤੁਹਾਨੂੰ ਵੀ ਐਜ਼ ਅ ਇਨਸਾਨ ਵੀ ਆਪਾਂ ਕਹਿੰਦੇ ਆ ਕਿ ਇਹਦੇ 'ਚ ਕਮਿਊਨਿਟੀ ਦੀ ਗੱਲ ਵੀ ਨਹੀਂ, ਬਟ ਐਜ਼ ਅ ਹਿਊਮਨ ਹੁੰਦੇ ਵੀ ਤੁਹਾਡਾ ਫਰਜ਼ ਹੈ ਕਿ ਤੁਸੀਂ ਖੜੋ ਹਨਾ ਅਗਲੇ ਦੇ ਨਾਲ। ਚਲੋ ਅਗਲੇ ਦੇ ਮਾੜੇ ਟਾਈਮ 'ਚ ਵੀ ਜੇ ਤੁਹਾਨੂੰ ਰੱਬ ਨੇ ਇੰਨਾ ਕਾਬਿਲ ਕੀਤਾ ਵਾ ਤਾਂ ਅਗਲੇ ਦੇ ਨਾਲ ਖੜੋ।
ਸੋ ਇਸੇ ਨਾਲ ਹੀ ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੀ ਸਮਾਪਤੀ। ਜਲਦੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੇਂ ਟੌਪਿਕ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।